ਸਸਕਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਕੈਬਨਟ ਮਿੰਸਟਰ ਪੰਜਾਬ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਕਿਸਾਨ ਅੰਦੋਲਨ ਹੋ ਰਿਹਾ ਪਿਛਲੇ ਦਿਨੀ ਬਿੱਤੇ ਦਿਨੀ ਜਿਹੜਾ ਸਾਡੇ ਸ਼ੁਭ ਕਰਨ ਨੂੰ ਸਾਡੇ ਇੱਕ ਕਿਸਾਨ ਸ਼ਹੀਦ ਕਰ ਦਿੱਤਾ ਗਿਆ ਬਹੁਤ ਸਾਰੇ ਕਿਸਾਨ ਜਿਹੜੇ ਉਹ ਜ਼ਖਮੀ ਹੋਏ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਸਾਹਿਬ ਦੀ ਉਹਨਾਂ ਦੇ ਗ੍ਰਹਿ ਮੰਤਰੀ ਵਿੰਦ ਸਾਹਿਬ ਦੀ ਜਿਹੜੀ ਬਹੁਤ ਘਟਿਆ ਕਾਰਵਾਈ ਹੈ ਸੋ ਮੈਂ ਸਿਰਫ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਰਮਾਹਤ ਕਰਦਾ ਮੈਂ ਹੁਣੇ ਹੀ ਪੜਿਆ ਸੀਗਾ ਕਿ ਉਹਨਾਂ ਨੇ ਸ਼ੁਭਕਰਨ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ ਉਹਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਅਤੇ ਉਹਦੀ ਛੋਟੀ ਭੈਣ ਨੂੰ ਜਿਹੜਾ ਉਹ ਨੌਕਰੀ ਦਾ ਜਿਹੜਾ ਉਹ ਪ੍ਰੋਸਾ ਦਿੱਤਾ ਨੌਕਰੀ ਉਹਦੇ ਛੋਟੀ ਭੈਣ ਨੂੰ ਦਿੱਤੀ ਜਾਊਗੀ ਉਹਦੇ ਵੀ ਨਾਲ ਕਿ ਕਿ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਦੇ ਹਰਿਆਣੇ ਦੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਇੱਕ ਕਿਸਾਨ ਪਰਵਾਦ ਦੀ ਗਰੀਬ ਸ਼ੁਭਕਰ ਜਿਹੜਾ ਛੋਟਾ ਕਿਸਾਨ ਸੀਗਾ ਉਹਦੀ ਐਡੀ ਵੱਡੀ ਮਦਦ ਕੀਤੀ ਉਹਨੂੰ ਸ਼ਹੀਦ ਐਲਾਨਿਆ ਇਹ ਸ਼ਾਇਦ ਮੈਨੂੰ ਲੱਗਦਾ ਕਿ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਕਿਸੇ ਕਿਸਾਨ ਅੰਦੋਲਨ ਦੇ ਵਿੱਚ ਕੋਈ ਸ਼ਹੀਦ ਹੋਏ ਕਿਸਾਨ ਨੂੰ ਕਿਸੇ ਸਰਕਾਰ ਨੇ 1 ਕਰੋੜ ਰੁਪਇਆ ਜਿਹੜਾ ਉਹ ਰਾਸ਼ੀ ਦਿੱਤੀ ਹੋਵੇ ਮਦਦ ਕੀਤੀ ਹੋਵੇ ਗੱਲਾਂ ਤਾਂ ਬਹੁਤ ਹੁੰਦੀਆਂ ਗੱਲਾਂ ਤਾਂ ਪਹਿਲੀਆਂ ਸਰਕਾਰਾਂ ਵਾਲੇ ਬਹੁਤ ਕਰਦੇ ਆ ਪਰ ਕੰਮ ਜੋ ਸੀਐਮ ਸਾਹਿਬ ਨੇ ਜਦੋਂ ਮਾਨ ਸਾਹਿਬ ਨੇ ਜਦੋਂ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਖੜ ਕੇ ਹਾ ਦਾ ਨਾ ਦਾ ਮਾਰਿਆ ਖੜੇ ਮਾਨ ਸਾਹਿਬ ਨੇ ਬੜਾ ਸਪਸ਼ਟ ਕੀਤਾ ਕਿ ਮੈਂ ਖੁਦ ਕਿਸਾਨ ਆ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ ਔਰ ਜਿਹੜੀ ਉਹਨਾਂ ਪੱਥੋ ਸਟੇਟਮੈਂਟ ਦਿੱਤੀ ਉਹ ਵੀ ਮੇਰਾ ਖਿਆਲ ਪੰਜਾਬ ਦੇ ਇਤਿਹਾਸ ਦੇ ਵਿੱਚ ਜਿੰਨਾ ਮੈਂ ਪੋਲੀਟੀਕਲ ਇਤਿਹਾਸ ਪੜਿਆ ਕਿਸੇ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਕਿ ਜੇ ਸਰਕਾਰ ਟੁੱਟਦੀ ਹੈ ਤੋੜ ਦਿਓ ਮੈਂ ਇਹੋ ਜਿਹੇ ਇਹੋ ਜਿਹਾਂ ਕੁਰਸੀਆਂ ਜਿਹੜੀਆਂ ਉਹ ਪੰਜਾਬ ਦੇ ਉੱਤੋਂ ਸੈਕੰਡਰੀ ਕੁਰਸੀ ਆਵਾਜ਼ ਦੀ ਤਿਆਰ ਮੈਂ ਪੰਜਾਬ ਦੇ ਨਾਲ ਖੜਾ ਮੈਨੂੰ ਆਪਣੀ ਚੀ ਮਿਨਿਸਟਰੀ ਦੀ ਕੋਈ ਪਲਵਾ ਨਹੀਂ ਇਸ ਕਰਕੇ ਮੈਂ ਮੁੱਖ ਮੰਤਰੀ ਸਾਊ ਦਾ ਬਹੁਤ ਤਰਵਾਦੀ ਹਾਂ ਕਿਉਂ ਇੰਦਾਂ ਹੀ ਜਿੰਦਾ ਉਹਨਾਂ ਦੇ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਸਾਡੇ ਹਿੱਤ ਵਿੱਚ ਅਸੀਂ ਸਾਰੇ ਕਿਸਾਨ ਹੈ ਜਿੱਦਾਂ ਉਹਨਾਂ ਨੇ ਇਹ ਸਟੈਂਡ ਲਿਆ ਔਰ ਜਿੱਦਾਂ ਅੱਜ ਉਹਨਾਂ ਨੇ ਸ਼ੁਭ ਕਰਨ ਦੀ 1 ਕਰੋੜ ਰੁਪਏ ਰਾਸ਼ੀ ਦੀ ਜਿਹੜੀ ਮਦਦ ਕੀਤੀ ਉਹਦੀ ਭੈਣ ਨੂੰ ਨੌਕਰੀ ਦਾ ਵਿਸ਼ਵਾਸ ਹੋਇਆ ਔਰ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਉਹਨੇ ਉਹਨਾਂ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ ਪੱਚਾ ਦਰਜ ਕਰਨਾ ਜਿਹੜਾ ਐਲਾਨ ਕੀਤਾ ਇਹ ਬਹੁਤ ਵੱਡੀ ਕਾਰਵਾਈ ਆ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਇਦਾਂ ਹੀ ਖੜੇ ਰਹੋ ਪੰਜਾਬ ਦੇ ਨਾਲ ਅਸੀਂ ਸਭ ਲੋਕ ਤੁਹਾਡੇ ਨਾਲ ਹੈ ਸਾਰੇ ਪੰਜਾਬੀ ਤੁਹਾਡੇ ਨਾਲ ਹੈ ਅਸੀਂ ਸਾਦੇ ਲੋਕ ਲਾਲ ਕੇ ਪੰਜਾਬ ਦੇ ਕਿਸਾਨਾਂ ਦਾ ਦੇਸ਼ ਦੇ ਕਿਸਾਨਾਂ ਦਾ ਅਸੀਂ ਸਮਝਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ जायਜ਼ ਨੇ ਤੇ ਇਹ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਉਹ ਸੈਂਟਰ ਸਰਕਾਰ ਨੂੰ ਇਹ ਮੰਗਾਂ ਤੋਂ ਜੜੀਆਂ ਬੰਨ੍ਹਣੀਆਂ ਚਾਹੀਦੀਆਂ